ਕਿੱਥੇ ਚਲੇ ਗਿਆ hardev mahinangal?
ਆਪਣਾ ਹਾਲਾਤ ਹੀ ਇਦਾਂ ਦੇ ਬਣ ਗਏ ਸੀ।
ਅੱਛਾ,
ਮੇਰਾ ਉਦੋਂ ਮਤਲਬ ਕਿ ਨੁਕਸਾਨ ਹੋ ਸਕਦਾ ਸੀ।
ਜਾਨ ਨੂੰ ਖਤਰਾ ਸੀ ਇੱਥੇ?
ਸੀਗਾ। ਫੇਮ ਇੰਨਾ ਪਾ ਲਿਆ ਸੀਗਾ ਤੇ ਬਰਦਾਸ਼ਤ ਨਹੀਂ ਹੋਇਆ ਕੁਝ ਬੰਦਿਆਂ ਤੋਂ।
ਹੂੰ।
ਫਿਰ ਮੈਨੂੰ ਲੱਗ ਰਿਹਾ ਸੀ ਵੀ ਯਾਰ ਵੀ ਜੇ ਤੈਨੂੰ ਕੁਝ ਹੋ ਗਿਆ ਤਾਂ ਫੈਮਿਲੀ ਦਾ ਕੁਝ ਨਹੀਂ ਬਣਨਾ।
ਇੱਕ ਤਰ੍ਹਾਂ ਦੇ ਨਾਲ ਵਾਈਂਡ ਅਪ ਕਰਕੇ ਤੁਸੀਂ ਨਿਊਜ਼ੀਲੈਂਡ 'ਚ ਭਰਿਆ ਮੇਲਾ।
ਕੌਣ ਜਾਂਦਾ, ਭਰਿਆ ਮੇਲਾ ਛੱਡ ਕੇ ਗਿਆ।
ਸ਼ਰੀਕੇਬਾਜ਼ੀ 'ਚ ਰੌਲਾ ਸੀਗਾ ਕਿ ਕੋਈ ਪੈਸਿਆਂ ਦਾ ਮਸਲਾ ਸੀ?
ਉਹ ਪਤਾ ਕੀ ਹੁੰਦਾ, ਦੇਖੋ ਜਿਹੜਾ ਭੇਤੀ ਹੁੰਦਾ ਉਹੀ ਆਪਣਾ ਆਪਣਾ ਮਾਰਦਾ ਹੁੰਦਾ, ਬਗਾਨੇ ਨੂੰ ਤਾਂ ਕੀ ਪਤਾ ਹੁੰਦਾ।
ਹੂੰ। ਤੋ ਚਲੋ ਤੁਹਾਡੀ ਤਾਂ ਜ਼ਿੰਦਗੀ ਦੀ ਮਜਬੂਰੀ ਕਹਿ ਲਓ, ਤੁਸੀਂ ਦੱਸਿਆ ਕਿ ਇਦਾਂ ਦੇ ਕੁਝ ਐਪੀਸੋਡ ਹੋ ਗਏ ਕਿ ਤੁਹਾਨੂੰ ਆਪਣੀ ਜਾਨ ਦੇ ਲਈ ਜਾਂ ਕਹਿ ਲਓ ਕਿ ਆਪਣੇ ਪਰਿਵਾਰ ਦੇ ਲਈ ਪ੍ਰਵਾਸ ਕਰਨਾ ਪਿਆ। ਅੱਜ ਕੱਲ੍ਹ ਕਲਾਕਾਰਾਂ ਦੇ ਵਿੱਚ ਬਹੁਤ ਵੱਡਾ ਟ੍ਰੈਂਡ ਹੋ ਗਿਆ ਕਿ ਮਤਲਬ ਪ੍ਰਵਾਸ, ਤੁਸੀਂ ਹਰ ਕੋਈ 10 ਨਾਮ ਲੈ ਲਓ, ਵਿੱਚੋਂ 8 ਬੰਦੇ ਕੈਨੇਡਾ ਦੇ PR ਮਿਲਣਗੇ ਜਾਂ ਬਾਹਰ ਰਹਿੰਦੇ ਹੋਣਗੇ। ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਇੱਥੇ ਅੱਗੇ ਜਿਵੇਂ ਬੰਦਾ ਪਿੰਡੋਂ ਸ਼ਹਿਰ ਜਾਣ ਦੀ ਕੋਸ਼ਿਸ਼ ਕਰਦਾ, ਸ਼ਹਿਰ ਤੋਂ ਵੱਡੇ ਸ਼ਹਿਰ 'ਚ ਕੋਸ਼ਿਸ਼ ਕਰਦਾ, ਐਂ ਮਤਲਬ ਕਿ ਫਿਰ ਦੇਖੋ ਦੇਖ ਹੋ ਗਿਆ ਸਾਰਾ ਕੁਛ ਨਾ।
ਹੂੰ ਹੂੰ।
ਆਪਣਾ ਹਾਲਾਤ ਹੀ ਇਦਾਂ ਦੇ ਬਣ ਗਏ ਸੀ।
ਅੱਛਾ।
ਤੇ ਮੈਨੂੰ ਜਾਣਾ ਪਿਆ।
ਹੂੰ।
ਹਾਲਾਂਕਿ ਤੁਹਾਡੀ ਜ਼ਿੰਦਗੀ ਤੁਹਾਡੀ ਰੱਬ ਦੇ ਹੱਥ 'ਚ ਹੁੰਦੀ ਹੈ, ਪਰ ਮੈਨੂੰ ਲੱਗਣ ਲੱਗ ਗਿਆ ਸੀ ਵੀ ਮੇਰਾ ਉਦੋਂ ਮਤਲਬ ਕਿ ਨੁਕਸਾਨ ਹੋ ਸਕਦਾ ਸੀ।
ਕਿਉਂ ਕਿਉਂ? ਹੂੰ ਹੂੰ। ਜਾਨ ਨੂੰ ਖਤਰਾ ਸੀ ਇੱਥੇ?
ਸੀਗਾ।
ਅੱਛਾ, ਕਿਉਂਕਿ 2000 ਜੇ ਆਪਾਂ ਗੱਲ ਕਰੀਏ 10 ਕੁ ਦੇ ਨੇੜੇ ਤੇੜੇ ਤੁਹਾਡਾ ਪੀਕ ਸੀਗਾ, ਬਹੁਤ ਹਿੱਟ ਤੇ ਹਿੱਟ ਜਾ ਰਹੇ ਸੀਗੇ।
ਹਾਂਜੀ। ਕੁਛ ਨਾ ਸ਼ਕਤੀਆਂ ਇੱਦਾਂ ਸੀ ਜਿਹੜੀਆਂ ਜਿਨ੍ਹਾਂ ਤੋਂ ਉਦੋਂ ਛੋਟੀ ਉਮਰ 'ਚ ਫੇਮ ਇੰਨਾ ਪਾ ਲਿਆ ਸੀਗਾ ਤੇ ਬਰਦਾਸ਼ਤ ਨਹੀਂ ਹੋਇਆ ਕੁਛ ਬੰਦਿਆਂ ਤੋਂ।
ਹੂੰ ਹੂੰ।
ਫਿਰ ਮੈਨੂੰ ਲੱਗ ਰਿਹਾ ਸੀ ਵੀ ਯਾਰ ਵੀ ਜੇ ਤੈਨੂੰ ਕੁਛ ਹੋ ਗਿਆ ਤਾਂ ਫੈਮਿਲੀ ਦਾ ਕੁਛ ਨਹੀਂ ਬਣਨਾ।
ਇਹ ਮੈਨੂੰ ਲੱਗਦਾ ਤੁਸੀਂ ਪਹਿਲੀ ਵਾਰੀ ਇੰਨੀ ਵੱਡੀ ਗੱਲ ਔਨ ਕੈਮਰਾ ਜ਼ਿਕਰ ਕਰ ਰਹੇ ਹੋ, ਕਿਉਂਕਿ ਬਹੁਤਿਆਂ ਨੂੰ ਨਹੀਂ ਪਤਾ, ਕਿਉਂਕਿ ਤਕਰੀਬਨ ਸਾਰਿਆਂ ਨੇ ਇਹ।
ਪਹਿਲਾਂ ਮੈਂ ਐਕਚੁਅਲੀ ਕਦੇ ਗੱਲ ਕੀਤੀ ਨਹੀਂ ਹੈ, ਪਰ ਸੱਚੀ ਗੱਲ ਤਾਂ ਇਹ ਸੀ ਵੀ ਉਦੋਂ ਮੈਂ ਜਿਵੇਂ ਕਹਿੰਦਾ ਸਾਹ ਮਾਸ ਵਜਾ ਕੇ ਭੱਜਦਾ ਉਹਦਾ, ਉਦੋਂ ਫੈਮਿਲੀ ਜੇ ਇਕੱਲੇ ਹੁੰਦੇ ਫਿਰ ਕੋਈ ਚੱਕਰ ਨਹੀਂ ਹੁੰਦਾ, ਪਰਿਵਾਰ ਤੁਹਾਡੇ ਨਾਲ ਹੁੰਦਾ।
ਹੂੰ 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 ਹੂੰ
ਜੇ ਤੁਹਾਨੂੰ ਇਹ ਪਤਾ ਹੋਵੇ ਵੀ ਜੇ ਤੁਹਾਨੂੰ ਕੁਛ ਹੋ ਗਿਆ ਤਾਂ ਆਪਣਾ ਪਰਿਵਾਰ ਦਾ ਕੁਛ ਨਹੀਂ ਬਣਨਾ, ਤੇ ਤਾਂ ਫਿਰ ਮੈਨੂੰ ਫੈਸਲਾ ਲੈਣਾ ਪਿਆ ਉਦੋਂ।
ਹੂੰ ਹੂੰ ਹੂੰ। ਇੱਥੇ ਤੁਹਾਡੀ ਮਤਲਬ ਤੁਸੀਂ ਜਿਵੇਂ ਕਹਿ ਕੇ ਹਟੇ ਹੋ ਕਿ ਜਾਨ ਨੂੰ ਖਤਰਾ ਸੀ, ਤਾਂ 2010 ਦੇ ਵਿੱਚ ਤੁਸੀਂ ਇੱਕ ਤਰ੍ਹਾਂ ਦੇ ਨਾਲ ਵਾਈਂਡ ਅਪ ਕਰਕੇ ਤੁਸੀਂ ਨਿਊਜ਼ੀਲੈਂਡ 'ਚ ਭਰਿਆ ਮੇਲਾ।
ਕੌਣ ਜਾਂਦਾ, ਭਰਿਆ ਮੇਲਾ ਛੱਡ ਕੇ ਗਿਆ ਮੈਂ ਉਦੋਂ।
ਹਾਂ, ਪੀਕ ਸੀਗਾ ਜਿਵੇਂ ਮੈਂ, ਹਾਂ, ਉਦੋਂ ਪੂਰੇ ਮਤਲਬ ਕਿੰਨਾ ਰੋਈ ਹੋਵੇਗੀ ਤੈਨੂੰ ਯਾਦ ਕਰਦਾ ਜਾਂ ਮਿਸ਼ਰੀ ਤੋਂ ਬਾਅਦ ਮਿੱਠਿਆ ਸੱਜਣਾ, ਮੈਨੂੰ ਲੱਗਦਾ ਕਿ ਕਤਾਰ ਬਹੁਤ ਲੰਮੀ ਆ, ਕੱਲਾ ਕੱਲਾ ਗੀਤ ਤੁਹਾਡਾ ਟਾਈਟਲ ਵਰਗਾ ਹੁੰਦਾ ਸੀਗਾ।
ਹਿੱਟ ਪੀਕ ਸੀਗਾ। ਹਾਂ, ਪੀਕ ਸੀ।
ਔਰ ਉਹ ਸਮੇਂ ਤੁਸੀਂ ਨਿਊਜ਼ੀਲੈਂਡ ਸ਼ਿਫਟ ਹੋ ਗਏ, ਮਤਲਬ ਲੱਗਦਾ ਉਦੋਂ ਨਿਊਜ਼ੀਲੈਂਡ ਦਾ ਵੀ ਬਾਹਲਿਆਂ ਨੂੰ ਪਤਾ ਨਹੀਂ ਸੀ, ਲੋਕੀ ਕੈਨੇਡਾ ਤੇ ਆਸਟ੍ਰੇਲੀਆ ਵਾਲਾ ਜ਼ਿਆਦਾ ਰੌਲਾ ਸੀ ਉਦੋਂ।
ਹਾਂਜੀ। ਅਸਲ ਵਿੱਚ ਨਾ ਕੁਛ ਬੰਦਿਆਂ ਨੂੰ ਇਹ ਸੀਗਾ ਵੀ ਉਹਨਾਂ ਨੂੰ ਇਹ ਸੀ ਵੀ ਇਹਨਾਂ ਦਾ ਇਹਦਾ ਕੀ ਬਣਨਾ ਯਾਰ, ਹੈ ਨਾ।
ਹੂੰ
ਉਦੋਂ ਮਤਲਬ ਹਾਲਾਤ ਹੀ ਇੱਦਾਂ ਦੇ ਸੀਗੇ, ਮਤਲਬ ਛੋਟੀ ਆਪਣਾ ਬਚਪਨ 'ਚ ਮਾਤਾ ਦੇ ਚਲੇ ਜਾਣ ਤੋਂ ਬਾਅਦ ਹਾਲਾਤ ਇੱਦਾਂ ਦੇ ਬਣ ਗਏ ਵੀ ਮਤਲਬ ਗਲਿਆਂ 'ਚ ਆਪਣਾ ਰੋਣ ਵਾਲਾ ਕੰਮ ਸੀ।
ਹੂੰ ਹੂੰ। ਅੱਛਾ।
ਅਤੇ ਰੁਲਦੇ ਫਿਰਦਿਆਂ ਨੂੰ ਜਿਹੜੇ ਉਦੋਂ ਰੁਲਦੇ ਫਿਰਦੇ ਜਿਨ੍ਹਾਂ ਨੂੰ ਦੇਖਿਆ ਸੀਗਾ ਉਹਨਾਂ ਤੋਂ ਫਿਰ ਮੈਨੂੰ ਆਪਣੇ ਹਿੱਟ ਹੋਇਆ ਬਰਦਾਸ਼ਤ ਨਹੀਂ ਹੋਇਆ।
ਹੂੰ। ਹੂੰ। ਮਹਿੰਗੀਆਂ ਗੱਡੀਆਂ ਬਰਦਾਸ਼ਤ ਨਹੀਂ ਹੋਈਆਂ।
ਹਾਂ, ਉਹ ਫਿਰ ਸੁੱਖ ਸਹੂਲਤਾਂ ਨਹੀਂ ਵਧੀਆ ਲੱਗੀਆਂ। ਫਿਰ ਸੋਚਿਆ ਮੈਂ ਯਾਰ ਨਹੀਂ, ਇੱਕ ਵਾਰੀ ਪਾਸਾ ਕਰ ਲਿਓ।
ਅੱਛਾ, ਜੇ ਥੋੜ੍ਹੀ ਜਿਹੀ ਓਪਨਲੀ ਗੱਲ ਕਰੋ, ਨੌ ਚਲੋ ਆਪਾਂ ਨਹੀਂ ਲੈਂਦੇ ਕਿਸੇ ਦਾ, ਕੋਈ ਸ਼ਰੀਕੇਬਾਜ਼ੀ 'ਚ ਰੌਲਾ ਸੀਗਾ ਕਿ ਕੋਈ ਪੈਸਿਆਂ ਦਾ ਮਸਲਾ ਸੀ?
ਉਹ ਪਤਾ ਕੀ ਹੁੰਦਾ, ਦੇਖੋ ਆਪਣਾ ਆਪਦੇ ਬੰਦੇ, ਜਿਹੜਾ ਭੇਤੀ ਹੁੰਦਾ ਉਹੀ ਆਪਣਾ ਆਪਣਾ ਮਾਰਦਾ ਹੁੰਦਾ, ਬਗਾਨੇ ਨੂੰ ਤਾਂ ਕੀ ਪਤਾ ਹੁੰਦਾ।
ਹੂੰ ਹੂੰ ਹੂੰ
ਤੇ ਕੁਛ ਬੰਦੇ ਆਪਦੇ ਸੀਗੇ, ਮਤਲਬ ਆਪਣਾ ਆਪਦਾ ਬਣ ਕੇ ਆਪਣਾ ਨੁਕਸਾਨ ਕਰਨਾ ਚਾਹੁੰਦੇ ਸੀ।
ਹੂੰ ਹੂੰ ਟ੍ਰੇਡ ਦੇ ਬੰਦੇ ਵੀ ਸੀ ਵਿੱਚ?
ਉਹ ਚਲੋ ਬਾਬੇ ਦੀ ਕਿਰਪਾ ਨਾਲ ਪਤਾ ਲੱਗੀ ਗਿਆ। ਟ੍ਰੇਡ ਦਾ ਨਹੀਂ ਸੀ ਕੋਈ।
ਅੱਛਾ।
ਹਾਂ, ਆਪਣੀ ਲਾਈਨ ਦਾ ਕੋਈ ਬੰਦਾ ਨਹੀਂ ਸੀਗਾ, ਸੀਗਾ ਕੁਛ ਬੰਦੇ।
ਹੂੰ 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 ਚਲੋ ਆਪਾਂ ਹੈਪੀ ਐਂਡਿੰਗ ਤੇ ਫਿਰ ਆਈਏ, ਤੇ ਹੁਣ ਤਾਂ ਵਧੀਆ ਤੁਸੀਂ ਕਹਿੰਦੇ hardev mahinangal ਹੋਰੀ ਬਹੁਤ ਵਧੀਆ ਸੈੱਟ ਨੇ ਉੱਥੇ, ਜ਼ਬਰਦਸਤ ਕੰਮ ਆ ਪੂਰਾ।
ਚਲੋ ਹੁਣ ਕਿਰਪਾ ਬਾਬੇ ਦੀ, ਵਧੀਆ ਵਧੀਆ, ਸੱਚੇ ਪਾਤਸ਼ਾਹ ਦੀ ਆਪਣਾ ਕਿਰਪਾ ਉੱਥੇ ਵੀ।
ਹੂੰ।